ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ vaid ਦਲਜੀਤ ਤੇ ਅੱਜ ਆਪਣੇ ਕਲੀਨਿਕ KAVYA AYURVEDIC Barnala city, ਉੱਥੇ ਆਪਾਂ ਜਿਹੜਾ ਹੈਗਾ ਇੱਕ ਦਵਾਈ ਤਿਆਰ ਕਰ ਰਹੇ ਹਾਂ, ਜਿਹੜੀ ਕਿ ਛੇ ਤਰ੍ਹਾਂ ਦੇ ਮੁਰੱਬਿਆਂ ਤੋਂ ਬਣੀ ਹੋਈ ਹੈ, ਜਿਹਦੇ ਵਿੱਚ ਚਾਂਦੀ ਭਸਮ ਤੇ ਚਾਂਦੀ ਦੇ ਵਰਕ, ਸੋਨੇ ਦੇ ਵਰਕ, ਜਿਹੜਾ ਹੈਗਾ ਕੈਲਸ਼ੀਅਮ ਦੇ ਜਿਹੜਾ ਸ਼ੰਖ ਭਸਮ, ਮੋਤੀ ਭਸਮ, ਕਾਫੀ ਜਿਹੜੀਆਂ ਕੈਲਸ਼ੀਅਮ ਵਾਲੀਆਂ ਭਸਮਾਂ ਔਰ ਬਹੁਤ ਹੀ ਵਧੀਆ ਭਸਮਾਂ ਪਾ ਕੇ ਦਵਾਈ ਤਿਆਰ ਕਰੀ ਹੈ। ਇਹਦੇ ਜਿਹੜੇ ਮੇਨ ਫਾਇਦੇ ਨੇ, ਮ- ਮਰਦਾਨਾ ਕਮਜ਼ੋਰੀ ਨੂੰ ਵੀ ਇਹ ਰਿਜ਼ਲਟ ਇਹਦਾ ਬਹੁਤ ਵਧੀਆ। ਨਾਲ ਦੀ ਨਾਲ ਜਿਹੜੀਆਂ ਸਪੈਸ਼ਲ ਆਪਾਂ ਜਿਹੜੇ ਆ ਮੁਰੱਬੇ ਤਿਆਰ ਕਰ ਰਹੇ ਆ, ਬੱਚਿਆਂ ਲਈ ਵੀ ਤਿਆਰ ਕਰ ਰਹੇ ਆ। ਕਾਫੀ ਸਾਰੇ ਬੱਚੇ ਜਿਹੜੇ ਜਿਨ੍ਹਾਂ ਦਾ ਮਾਨਸਿਕ ਜਾਂ ਸਰੀਰਕ ਵਿਕਾਸ ਜਿਹੜਾ ਰੁਕ ਚੁੱਕਿਆ ਜਾਂ ਕੱਦ ਵਧਣਾ ਬੰਦ ਹੋ ਚੁੱਕਿਆ, ਜਿਹੜਾ ਚੇਤਾ ਜਿਹੜਾ ਨਹੀਂ ਰਹਿੰਦਾ ਜਾਂ ਪੜ੍ਹਾਈ ਜਿਹੜੀ ਕਰਦੇ ਉਹ ਯਾਦ ਨਹੀਂ ਰਹਿੰਦੀ, ਉਹਨਾਂ ਵਾਸਤੇ ਵੀ ਜਿਹੜੀ ਇਹ ਦਵਾਈ ਬਹੁਤ ਕਾਰਗਰ ਹੈਗੀ ਆ। ਨੰਬਰ ਦੋ 'ਤੇ ਜਿਹੜੀ ਇਹ ਦਵਾਈ ਆਪਾਂ ਖਾਸ ਜਿਹੜੀ ਬਣਾਉਂਦੇ ਹਾਂ, ਉਹ ਲੇਡੀਜ਼ ਵਾਸਤੇ ਬਣਾਉਂਦੇ ਹਾਂ, ਘਰ ਦੀਆਂ ਔਰਤਾਂ ਦੇ ਲਈ, ਤੀਹ ਸਾਲ ਤੋਂ ਪਲੱਸ ਜਾਂ ਬੱਚਿਆਂ ਦੀ ਜਿਹੜੀ ਡਿਲੀਵਰੀ ਹੋਣ ਤੋਂ ਬਾਅਦ ਜਿਹੜੀਆਂ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਹੈ, ਜਿਵੇਂ ਕਿ ਜੋੜਾਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ, ਬਾਰ-ਬਾਰ ਬੈਕ ਪੇਨ ਹੋਣੀ ਸ਼ੁਰੂ ਹੋ ਜਾਂਦਾ, ਸਭ ਤੋਂ ਵੱਡੀ ਗੱਲ ਅੱਖਾਂ ਥੱਲੇ ਕਾਲੇ ਘੇਰੇ ਜਾਂ ਸਕਿਨ ਦੇ ਉੱਪਰ ਜਿਹੜੀਆਂ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਉਹਦੇ ਵਿੱਚ ਇਹਦਾ ਬਹੁਤ ਹੀ ਵਧੀਆ ਰਿਜ਼ਲਟ ਹੈ, ਕਿਉਂਕਿ ਜਿਹੜੇ ਮਲਟੀ ਵਾਈਟਮਨ ਔਰ ਮਲਟੀ ਮਿਨਰਲ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਹਦੇ ਵਿੱਚ ਪਾਈਆਂ ਹੋਈਆਂ ਨੇ। ਇਹਨੂੰ ਹਰ ਇੱਕ ਉਮਰ ਵਰਗ ਦਾ ਜਿਹੜਾ ਇਨਸਾਨ ਹੈ ਉਹ ਖਾ ਸਕਦਾ ਹੈਗਾ। ਅਤੇ ਇਹਦੇ ਵਿੱਚ ਬਸ ਮੇਨ ਪਰਹੇਜ਼ ਇਹ ਰੱਖਣਾ ਕਿ ਇਹ ਸ਼ੂਗਰ ਦੇ ਮਰੀਜ਼ਾਂ ਵਾਸਤੇ ਜਿਹੜੀ ਹੈਗੀ, ਉਹਨਾਂ ਵਾਸਤੇ ਇਹ ਦਵਾਈ ਨਹੀਂ ਬਣੀ ਹੋਈ। ਉਹਨਾਂ ਲਈ ਅਸੀਂ ਅਲੱਗ ਤੋਂ ਜਿਹੜੇ ਹੈਗੇ ਆ ਸ਼ੂਗਰ ਫਰੀ ਯੋਗ ਬਣਾਉਂਦੇ ਹਾਂ, ਕਿਉਂਕਿ ਜਿਹੜੇ ਮੁਰੱਬੇ ਨੇ ਇਹ ਜ਼ਿਆਦਾਤਰ ਖੰਡ ਦੀ ਚਾਸ਼ਨੀ ਦੇ ਵਿੱਚ ਤਿਆਰ ਹੁੰਦੇ ਆ, ਇਸ ਲਈ ਜਿਹੜਾ ਹੈਗਾ ਇਹ ਮੁਰੱਬੇ ਸ਼ੂਗਰ ਦੇ ਮਰੀਜ਼ਾਂ ਲਈ ਨਹੀਂ ਹੈਗੇ। ਸੋ ਜੇ ਤੁਸੀਂ ਇਹਨਾਂ ਮੁਰੱਬਿਆਂ ਦਾ ਸਾਡੇ ਤੋਂ ਹੋਰ ਜਾਣਕਾਰੀ ਚਾਹੁੰਦੇ ਹੋ ਜਾਂ ਮੁਰੱਬੇ ਤੁਸੀਂ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ, ਇਹ ਮੁਰੱਬਿਆਂ ਦੀ ਜਿਹੜੀ ਬਣੀ ਹੋਈ ਦਵਾਈ ਜਿਹੜੀ ਹੈਗੀ ਆ ਤੁਸੀਂ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਨੀਚੇ ਦਿੱਤੇ ਨੰਬਰਾਂ 'ਤੇ ਕਾਲ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।